ਸੁਖਬੀਰ ਦੀ ਮਾਫੀ ਦਾ ਅਸਰ ਤਾਂ ਲੋਕਾਂ ਤੇ ਪੈਣਾ ਚਾਹੀਦਾ। ਇਹ ਜਿਹੜਾ ਢੀਂਡਸੇ ਹੋਣੀ ਜਾਂ ਜਿਹੜਾ ਜੀਕੇ ਹੋਇਆ, ਇਹਨਾਂ ਦੇ ਅਸਰ ਕਾਹਦਾ ਕਾਹਦਾ ਅਸਰ ਹੈ ਇਹਨਾਂ ਦਾ? ਜੀਕੇ ਦਾ ਕੀ ਪੰਜਾਬ 'ਚ ਅਸਰ ਹੈ? ਕੋਈ ਅਸਰ ਨਹੀਂ। ਸਮਝਦੇ ਕਿ ਨਹੀਂ ਗੱਲ? ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਘਰ ਕਿਹੜਾ ਹੈ, ਇਹ ਘਰੋਂ ਜਾਂਦੇ ਕਦੋਂ, ਵਾਪਸੀ ਹੁੰਦੀ ਕਦੋਂ ਆ। ਸਮਝਦੇ ਕਿ ਨਹੀਂ ਗੱਲ? ਇਹਨਾਂ ਦਾ ਘਰ ਵੀ ਉਹੋ ਜਿਹਾ ਤੇ ਵਾਪਸੀ ਵੀ ਉਹੋ ਜਿਹੀ। ਇਹਦਾ ਇਹ ਪਤਾ ਸਵੇਰੇ ਚੱਲ ਜਾਣ ਫੇਰ ਰੁੱਸ ਕੇ। ਸਾਰੇ ਘਰ ਵਾਪਸ ਆ ਜਾਣ, ਘਰੋਂ ਬਾਹਰ ਚੱਲ ਜਾਣ। ਸਾਡੀ ਤਾਂ ਸੱਠ ਸਾਲ ਦੀ ਉਮਰ ਹੋ ਗਈ, ਸਾਨੂੰ ਇਹ ਨਹੀਂ ਪਤਾ ਲੱਗਾ ਇਹਨਾਂ ਦਾ ਘਰ ਕਿਹੜਾ। ਜਦੋਂ ਇਹ ਰੁੱਸ ਕੇ ਜਾਂਦੇ ਉਦੋਂ ਵੀ ਕਿਸੇ ਦੀ ਘਰ ਵਾਪਸੀ ਹੋ ਗਈ, ਜਦੋਂ ਇਹ ਮੰਨ ਕੇ ਆਉਂਦੇ ਉਦੋਂ ਵੀ ਕਿਸੇ ਦੀ ਘਰ ਵਾਪਸੀ ਹੋ ਗਈ। ਇਹ ਘਰ ਆਉਣ ਤੇ ਨਾ ਆਉਣ, ਪੰਜਾਬ 'ਚ ਇਹਨਾਂ ਦੀ ਵਾਪਸੀ ਨਹੀਂ ਹੁੰਦੀ ਜੀ, ਭਾਵੇਂ ਜੋ ਮਰਜ਼ੀ ਕਰ, ਜੋ ਮਰਜ਼ੀ ਹੋ ਜਾਏ ਜੀ, ਜਿਹੜੇ ਮਰਜ਼ੀ ਘਰ 'ਚ ਆ ਜਾਣ, ਜਿਹੜਾ ਮਰਜ਼ੀ ਗਠਬੰਧਨ ਕਰ ਲੈਣ, ਪੰਜਾਬ 'ਚ ਇੱਕ ਸੀਟ ਨਹੀਂ ਮਿਲਦੀ ਹੈ ਜਿੱਥੇ ਮਰਜ਼ੀ ਜ਼ੋਰ ਲਾ।
ਸੁਖਬੀਰ
ਤੁਹਾਨੂੰ ਸੀਐਮ ਸਾਹਿਬ ਰੋਜ਼ ਕਹਿੰਦੇ ਤੇਰਾਂ ਦੀਆਂ ਤੇਰਾਂ ਜਿੱਤਾਂਗੇ ਜਿੱਤਾਂਗੇ, ਵੇਖਿਓ ਕੀ ਬਣਦਾ। ਇਸ ਦੇ ਮੌਕੇ ਦੇ ਉੱਤੇ ਆਪਣੇ ਭਾਈਚਾਰੇ ਨੂੰ, ਸਾਰੇ ਕ੍ਰਿਸਚਨ ਭਾਈਚਾਰੇ ਨੂੰ, ਸਾਰੇ ਸਮਾਜ ਨੂੰ ਬਹੁਤ ਬਹੁਤ ਵਧਾਈਆਂ ਔਰ ਸਭ ਨੂੰ ਇਹ ਬੇਨਤੀ ਕਰਦੇ ਹਾਂ ਕਿ ਅੱਜ ਦੇ ਮੌਕੇ ਦੇ ਉੱਤੇ ਪ੍ਰਣ ਕੀਤਾ ਜਾਵੇ, ਜਾਤ ਪਾਤ ਦੇ ਜਿਹੜੇ ਨਫ਼ਰਤ ਦੇ ਬੀਜ ਆ ਉਹ ਖਤਮ ਕੀਤੇ ਜਾਣ, ਆਪਸੀ ਏਕਤਾ ਤੇ ਪਿਆਰ ਜਿਹੜਾ ਉਹਨੂੰ ਮਜ਼ਬੂਤ ਕੀਤਾ ਜਾਵੇ। ਮੈਂ ਸੱਦਾ ਜਿਹੜਾ ਸਾਰਿਆਂ ਨੂੰ ਦੇਖਿਆ।
ਸੁਖਬੀਰ ਬਾਦਲ ਦੀ ਮਾਫੀ ਤੋਂ ਬਾਅਦ ਕੁਝ ਲੀਡਰਾਂ ਦੀ ਘਰ ਵਾਪਸੀ ਹੋ ਰਹੀ ਹੈ, ਕਹਿੰਦੇ ਢੀਂਡਸਾ ਤੇ ਜੀਕੇ ਅੱਜ ਜਿਹੜੇ ਵਾ ਸ਼ਾਇਦ ਚਰਚਾ ਆ, ਜੀਕੇ ਨਾਲ ਅੱਜ ਦਿੱਲੀ ਵਿੱਚ ਵੀ ਮੀਟਿੰਗ ਸ਼ਾਇਦ ਕਰ ਸਕਦੇ।
ਚਰਚਾ ਚਰਚਾ ਹੈ ਕਿ ਬਹੁਤ ਜਲਦੀ ਜਿਹੜਾ ਗਠਬੰਧਨ ਵੀ ਹੋਣ ਜਾ ਰਿਹਾ।
ਸਾਰੇ ਘਰ ਵਾਪਸ ਆ ਜਾਣ, ਘਰੋਂ ਬਾਹਰ ਚੱਲ ਜਾਣ। ਸਾਡੀ ਤਾਂ ਸੱਠ ਸਾਲ ਦੀ ਉਮਰ ਹੋ ਗਈ, ਸਾਨੂੰ ਇਹ ਨਹੀਂ ਪਤਾ ਲੱਗਾ ਇਹਨਾਂ ਦਾ ਘਰ ਕਿਹੜਾ। ਜਦੋਂ ਇਹ ਰੁੱਸ ਕੇ ਜਾਂਦੇ ਉਦੋਂ ਵੀ ਕਿਸੇ ਦੀ ਘਰ ਵਾਪਸੀ ਹੋ ਗਈ, ਜਦੋਂ ਇਹ ਮੰਨ ਕੇ ਆਉਂਦੇ ਉਦੋਂ ਵੀ ਕਿਸੇ ਦੀ ਘਰ ਵਾਪਸੀ ਹੋ ਗਈ। ਇਹ ਘਰ ਆਉਣ ਤੇ ਨਾ ਆਉਣ, ਪੰਜਾਬ 'ਚ ਇਹਨਾਂ ਦੀ ਵਾਪਸੀ ਨਹੀਂ ਹੁੰਦੀ ਜੀ, ਭਾਵੇਂ ਜੋ ਮਰਜ਼ੀ ਕਰ,
ਸੁਖਬੀਰ ਦੀ ਮਾਫੀ
ਗਠਬੰਧਨ ਦੀਆਂ ਚਰਚਾਵਾਂ ਕਹਿੰਦੇ ਬਹੁਤ ਜਲਦੀ ਗਠਬੰਧਨ ਵੀ ਕਹਿੰਦੇ ਹੋਣ ਜਾ ਰਿਹਾ।
ਜੋ ਮਰਜ਼ੀ ਹੋ ਜਾਏ ਜੀ, ਜਿਹੜੇ ਮਰਜ਼ੀ ਘਰ 'ਚ ਆ ਜਾਣ, ਜਿਹੜਾ ਮਰਜ਼ੀ ਗਠਬੰਧਨ ਕਰ ਲੈਣ, ਪੰਜਾਬ 'ਚ ਇੱਕ ਸੀਟ ਨਹੀਂ ਮਿਲਦੀ ਹੈ ਜਿੱਥੇ ਮਰਜ਼ੀ ਜ਼ੋਰ ਲਾ।
ਆਮ ਆਦਮੀ ਪਾਰਟੀ
ਸੁਖਬੀਰ ਦੀ ਮਾਫੀ ਦਾ ਕੋਈ ਅਸਰ ਪਊਗਾ ਲੱਗਦਾ ਕੋਈ ਸੁਖਬੀਰ ਨੇ ਜਿਸ ਤਰੀਕੇ ਨਾਲ ਮਾਫੀ ਮੰਗੀ ਹੈ?
ਉਹ ਗੱਲ ਛੱਡੋ, ਸੁਖਬੀਰ ਦੀ ਮਾਫੀ ਦਾ ਅਸਰ ਤਾਂ ਲੋਕਾਂ ਤੇ ਪੈਣਾ ਚਾਹੀਦਾ। ਇਹ ਜਿਹੜਾ ਢੀਂਡਸੇ ਹੋਣੀ ਜਾਂ ਜਿਹੜਾ ਜੀਕੇ ਹੋਇਆ, ਇਹਨਾਂ ਦੇ ਅਸਰ ਕਾਹਦਾ ਕਾਹਦਾ ਅਸਰ ਹੈ ਇਹਨਾਂ ਦਾ? ਜੀਕੇ ਦਾ ਕੀ ਪੰਜਾਬ 'ਚ ਅਸਰ ਹੈ? ਕੋਈ ਅਸਰ ਨਹੀਂ। ਸਮਝਦੇ ਕਿ ਨਹੀਂ ਗੱਲ? ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਘਰ ਕਿਹੜਾ ਹੈ, ਇਹ ਘਰੋਂ ਜਾਂਦੇ ਕਦੋਂ, ਵਾਪਸੀ ਹੁੰਦੀ ਕਦੋਂ ਆ। ਸਮਝਦੇ ਕਿ ਨਹੀਂ ਗੱਲ? ਇਹਨਾਂ ਦਾ ਘਰ ਵੀ ਉਹੋ ਜਿਹਾ ਤੇ ਵਾਪਸੀ ਵੀ ਉਹੋ ਜਿਹੀ। ਇਹਦਾ ਇਹ ਪਤਾ ਸਵੇਰੇ ਚੱਲ ਜਾਣ ਫੇਰ ਰੁੱਸ ਕੇ। ਹਾਂ
ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਕਿਵੇਂ ਦੀ ਰਹੇਗੀ ਆਉਂਦੀ ਇਲੈਕਸ਼ਨ 'ਚ?
ਸਰ, ਅਜੇ ਕੋਈ ਤੁਹਾਨੂੰ ਲੱਗਦਾ ਨਹੀਂ? ਤੁਹਾਨੂੰ ਸੀਐਮ ਸਾਹਿਬ ਰੋਜ਼ ਕਹਿੰਦੇ ਤੇਰਾਂ ਦੀਆਂ ਤੇਰਾਂ ਜਿੱਤਾਂਗੇ ਜਿੱਤਾਂਗੇ, ਵੇਖਿਓ ਕੀ ਬਣਦਾ। ਇਸ ਦੇ ਮੌਕੇ ਦੇ ਉੱਤੇ ਆਪਣੇ ਭਾਈਚਾਰੇ ਨੂੰ, ਸਾਰੇ ਕ੍ਰਿਸਚਨ ਭਾਈਚਾਰੇ ਨੂੰ, ਸਾਰੇ ਸਮਾਜ ਨੂੰ ਬਹੁਤ ਬਹੁਤ ਵਧਾਈਆਂ ਔਰ ਸਭ ਨੂੰ ਇਹ ਬੇਨਤੀ ਕਰਦੇ ਹਾਂ ਕਿ ਅੱਜ ਦੇ ਮੌਕੇ ਦੇ ਉੱਤੇ ਪ੍ਰਣ ਕੀਤਾ ਜਾਵੇ, ਜਾਤ ਪਾਤ ਦੇ ਜਿਹੜੇ ਨਫ਼ਰਤ ਦੇ ਬੀਜ ਆ ਉਹ ਖਤਮ ਕੀਤੇ ਜਾਣ, ਆਪਸੀ ਏਕਤਾ ਤੇ ਪਿਆਰ ਜਿਹੜਾ ਉਹਨੂੰ ਮਜ਼ਬੂਤ ਕੀਤਾ ਜਾਵੇ। ਮੈਂ ਸੱਦਾ ਜਿਹੜਾ ਸਾਰਿਆਂ ਨੂੰ ਦੇਖਿਆ।
ਸੁਖਬੀਰ ਬਾਦਲ ਦੀ ਮਾਫੀ ਤੋਂ ਬਾਅਦ ਕੁਝ ਲੀਡਰਾਂ ਦੀ ਘਰ ਵਾਪਸੀ ਹੋ ਰਹੀ ਹੈ, ਕਹਿੰਦੇ ਢੀਂਡਸਾ ਤੇ ਜੀਕੇ ਅੱਜ ਜਿਹੜੇ ਵਾ ਸ਼ਾਇਦ ਚਰਚਾ ਆ, ਜੀਕੇ ਨਾਲ ਅੱਜ ਦਿੱਲੀ ਵਿੱਚ ਵੀ ਮੀਟਿੰਗ ਸ਼ਾਇਦ ਕਰ ਸਕਦੇ।
ਚਰਚਾ ਚਰਚਾ ਹੈ ਕਿ ਬਹੁਤ ਜਲਦੀ ਜਿਹੜਾ ਗਠਬੰਧਨ ਵੀ ਹੋਣ ਜਾ ਰਿਹਾ।
ਸਾਰੇ ਘਰ ਵਾਪਸ ਆ ਜਾਣ, ਘਰੋਂ ਬਾਹਰ ਚੱਲ ਜਾਣ। ਸਾਡੀ ਤਾਂ ਸੱਠ ਸਾਲ ਦੀ ਉਮਰ ਹੋ ਗਈ, ਸਾਨੂੰ ਇਹ ਨਹੀਂ ਪਤਾ ਲੱਗਾ ਇਹਨਾਂ ਦਾ ਘਰ ਕਿਹੜਾ। ਜਦੋਂ ਇਹ ਰੁੱਸ ਕੇ ਜਾਂਦੇ ਉਦੋਂ ਵੀ ਕਹਿੰਦੇ ਜੀ ਘਰ ਵਾਪਸੀ ਹੋ ਗਈ, ਜਦੋਂ ਇਹ ਮੰਨ ਕੇ ਆਉਂਦੇ ਉਦੋਂ ਵੀ ਕਹਿੰਦੇ ਜੀ ਘਰ ਵਾਪਸੀ ਹੋ ਗਈ। ਇਹ ਘਰ ਆਉਣ ਤੇ ਨਾ ਆਉਣ, ਪੰਜਾਬ 'ਚ ਇਹਨਾਂ ਦੀ ਵਾਪਸੀ ਨਹੀਂ ਹੁੰਦੀ ਜੀ, ਭਾਵੇਂ ਜੋ ਮਰਜ਼ੀ ਕਰ ਲਓ,
ਸੁਖਬੀਰ ਦੀ ਮਾਫੀ
ਗਠਬੰਧਨ ਦੀਆਂ ਚਰਚਾਵਾਂ ਕਹਿੰਦੇ ਬਹੁਤ ਜਲਦੀ ਗਠਬੰਧਨ ਵੀ ਕਹਿੰਦੇ ਹੋਣ ਜਾ ਰਿਹਾ।
ਜੋ ਮਰਜ਼ੀ ਹੋ ਜਾਏ ਜੀ, ਜਿਹੜੇ ਮਰਜ਼ੀ ਘਰ 'ਚ ਆ ਜਾਣ, ਜਿਹੜਾ ਮਰਜ਼ੀ ਗਠਬੰਧਨ ਕਰ ਲੈਣ, ਪੰਜਾਬ 'ਚ ਇੱਕ ਸੀਟ ਨਹੀਂ ਮਿਲਦੀ ਹੈ, ਜਿੱਥੇ ਮਰਜ਼ੀ ਜ਼ੋਰ ਲਾ ਲਓ।
ਆਮ ਆਦਮੀ ਪਾਰਟੀ
ਸੁਖਬੀਰ ਦੀ ਮਾਫੀ ਦਾ ਕੋਈ ਅਸਰ ਪਊਗਾ ਲੱਗਦਾ ਕੋਈ ਸੁਖਬੀਰ ਨੇ ਜਿਸ ਤਰੀਕੇ ਨਾਲ ਮਾਫੀ ਮੰਗੀ ਹੈ?
ਆ, ਉਹ ਗੱਲ ਛੱਡੋ, ਸੁਖਬੀਰ ਦੀ ਮਾਫੀ ਦਾ ਅਸਰ ਤਾਂ ਲੋਕਾਂ ਤੇ ਪੈਣਾ ਚਾਹੀਦਾ। ਇਹ ਜਿਹੜਾ ਢੀਂਡਸੇ ਹੋਣੀ ਜਾਂ ਜਿਹੜਾ ਜੀਕੇ ਹੋਇਆ, ਇਹਨਾਂ ਦੇ ਅਸਰ ਕਾਹਦਾ ਕਾਹਦਾ ਅਸਰ ਇਹਨਾਂ ਦਾ? ਜੀਕੇ ਦਾ ਕੀ ਪੰਜਾਬ 'ਚ ਅਸਰ ਹੈ ਜੀ? ਕੋਈ ਅਸਰ ਨਹੀਂ ਗਾ। ਸਮਝਦੇ ਕਿ ਨਹੀਂ ਗੱਲ? ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਘਰ ਕਿਹੜਾ ਹੈ, ਇਹ ਘਰੋਂ ਜਾਂਦੇ ਕਦੋਂ, ਵਾਪਸੀ ਹੁੰਦੀ ਕਦੋਂ ਆ। ਸਮਝਦੇ ਕਿ ਨਹੀਂ ਗੱਲ? ਇਹਨਾਂ ਦਾ ਘਰ ਵੀ ਉਹੋ ਜਿਹਾ ਤੇ ਵਾਪਸੀ ਵੀ ਉਹੋ ਜਿਹੀ। ਇਹਦਾ ਕੀ ਪਤਾ ਸਵੇਰੇ ਚੱਲ ਜਾਣ ਫੇਰ ਉੱਠ ਕੇ। ਹਾਂ
ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਕਿਵੇਂ ਦੀ ਰਹੇਗੀ ਆਉਂਦੀ ਇਲੈਕਸ਼ਨ 'ਚ?
ਸਰ, ਅਜੇ ਕੋਈ ਤੁਹਾਨੂੰ ਲੱਗਦਾ ਨਹੀਂ? ਤੁਹਾਨੂੰ ਸੀਐਮ ਸਾਹਿਬ ਰੋਜ਼ ਕਹਿੰਦੇ ਤੇਰਾਂ ਦੀਆਂ ਤੇਰਾਂ ਜਿੱਤਾਂਗੇ ਜਿੱਤਾਂਗੇ, ਵੇਖਿਓ ਕੀ ਬਣਦਾ।